ਝਟਕਾ, ਝਟਕਾ, ਝਟਕਾ! Jalandhar ਦੇ ਵਿੱਚ ਲੱਗੇਗਾ auto ਵਾਲਿਆਂ ਨੂੰ ਝਟਕਾ। ਔਰ ਝਟਕਾ ਕਦੋਂ ਲੱਗੇਗਾ? ਜਦੋਂ ਬਣੇਗਾ Jalandhar ਚ ਆਮ ਆਦਮੀ ਪਾਰਟੀ ਦਾ ਮੇਅਰ। ਪਹਿਲਾਂ ਗੱਲ ਕਰਦੇ ਹਾਂ ਆਟੋਆਂ ਦੀ। ਤੁਹਾਨੂੰ ਸਭ ਨੂੰ ਪਤਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣ 'ਚ, ਭਾਵੇਂ ਉਹ ਦਿੱਲੀ 'ਚ ਬਣੇ ਭਾਵੇਂ ਪੰਜਾਬ 'ਚ, auto ਵਾਲਿਆਂ ਦਾ ਇੱਕ ਵੱਡਾ ਰੋਲ ਰਿਹਾ ਹੈ, ਖਾਸ ਕਰ Jalandhar ਦੇ ਵਿੱਚ, ਕਿਉਂਕਿ Jalandhar ਨਗਰ ਨਿਗਮ ਦੇ ਕਈ ਇਲਾਕਿਆਂ ਦੇ ਵਿੱਚ ਬਹੁਤ ਸਾਰੇ ਲੋਕ ਆਟੋ ਚਲਾਉਂਦੇ ਨੇ। ਪਰ ਇਹਨਾਂ ਸਭ ਨੂੰ ਇੱਕ ਵੱਡਾ ਝਟਕਾ ਲੱਗਣ ਜਾ ਰਿਹਾ ਹੈ, ਕਿਉਂਕਿ ਜਦੋਂ ਹੀ ਆਮ ਆਦਮੀ ਪਾਰਟੀ ਦਾ ਮੇਅਰ Jalandhar 'ਚ ਬਣ ਜਾਏਗਾ, ਉਸ ਤੋਂ ਬਾਅਦ ਕੀ ਹੋਏਗਾ? ਪਹਿਲੇ ਇਹ ਕਲਿੱਪ ਸੁਣੋ, ਫਿਰ ਕਰਦੇ ਹਾਂ ਅਗਲੀ ਗੱਲ।
ਅ, ਸਭ ਤੋਂ ਪਹਿਲਾਂ ਸਾਡਾ ਪ੍ਰੋਜੈਕਟ ਹੋਏਗਾ ਕਿ ਸੌ ਇਲੈਕਟ੍ਰਿਕ ਬੱਸਸ ਨੇ ਜਿਹੜੀਆਂ ਵਿਦ ਚਾਰਜਿੰਗ ਸਟੇਸ਼ਨਸ ਔਰ ਡਿਪੂ, ਉਹ ਅ, Jalandhar ਕਾਰਪੋਰੇਸ਼ਨ ਦੇ ਵਿੱਚ ਚਲਾਈਆਂ ਜਾਣਗੀਆਂ ਵਿਦ ਪੂਰਾ ਵਿਦ ਕੰਪਲੀਟ ਇਨਫਰਾਸਟ੍ਰਕਚਰ, ਤਾਂ ਕਿ ਲੋਕਾਂ ਦੀ ਟਰਾਂਸਪੋਰਟੇਸ਼ਨ ਦੀ ਸਮੱਸਿਆ ਵੀ ਹੱਲ ਹੋ ਸਕੇ, ਟ੍ਰੈਫਿਕ ਦੀ ਸਮੱਸਿਆ ਵੀ ਹੱਲ ਹੋ ਸਕੇ ਔਰ ਪੋਲਿਊਸ਼ਨ ਤੇ ਵੀ ਕੰਟਰੋਲ ਹੈ ਜਿਹੜਾ ਉਹ ਪਾਇਆ ਜਾ ਸਕੇ।
ਸੁਣਿਆ, Jalandhar 'ਚ ਲਾਗੂ ਹੋ ਰਹੀ ਹੈ ਨਵੀਂ ਵਿਵਸਥਾ, ਪਰ ਆਮ ਆਦਮੀ ਪਾਰਟੀ ਦਾ ਮੇਅਰ ਬਣਨ ਤੋਂ ਬਾਅਦ ਇਸ ਗੱਲ ਦਾ ਦਾਅਵਾ ਕੀਤਾ ਹੈ ਅਮਨ ਅਰੋੜਾ ਨੇ, ਔਰ ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਹੈ ਕਿ Jalandhar ਨੂੰ ਟ੍ਰੈਫਿਕ ਮੁਕਤ ਬਣਾਉਣਾ ਹੈ, Jalandhar ਨੂੰ ਪ੍ਰਦੂਸ਼ਣ ਮੁਕਤ ਬਣਾਉਣਾ ਹੈ, Jalandhar ਦੇ ਵਿੱਚ ਟਰਾਂਸਪੋਰਟੇਸ਼ਨ ਦੇਣੀ ਹੈ, ਸੌ ਬੱਸਾਂ ਚਲਾਉਣੀਆਂ ਨੇ ਬੈਟਰੀ ਵਾਲੀਆਂ। ਔਰ ਜੇਕਰ ਬੱਸਾਂ ਚੱਲ ਗਈਆਂ ਤੇ ਉਸ ਤੋਂ ਬਾਅਦ ਸਭ ਤੋਂ ਵੱਡਾ ਝਟਕਾ ਕਿਹਨੂੰ ਲੱਗਣਾ ਹੈ? ਆਮ ਆਦਮੀ ਪਾਰਟੀ ਦੇ ਪੁਰਾਣੇ ਵਲੰਟੀਅਰ ਜਿਹੜੇ ਆਟੋ ਚਲਾਉਂਦੇ ਨੇ, ਕਿਉਂਕਿ auto ਵਾਲਿਆਂ ਦੀ ਮੋਨੋਪੋਲੀ ਖਤਮ ਹੋ ਜਾਏਗੀ। ਫਿਲਹਾਲ Jalandhar ਦੇ ਵਿੱਚ ਲੋਕਲ ਟਰਾਂਸਪੋਰਟੇਸ਼ਨ ਦੇ ਨਾਮ ਤੇ ਸਿਰਫ auto ਵਾਲੇ ਹੀ ਸੜਕ ਦੇ ਉੱਤੇ ਲੋਕਾਂ ਨੂੰ ਸੇਵਾਵਾਂ ਦਿੰਦੇ ਨੇ ਤੇ ਆਮ ਆਦਮੀ ਪਾਰਟੀ ਦਾ ਆਟੋ ਪ੍ਰੇਮ ਤੁਸੀਂ ਦੇਖ ਹੀ ਸਕਦੇ ਹੋ। Jalandhar ਦੇ ਵਿਧਾਇਕ ਰਮਨ ਅਰੋੜਾ ਆਟੋ ਤੇ ਬਹਿ ਕੇ ਨਾਮਾਂਕਨ ਦਾਖਲ ਕਰਨ ਜਾਂਦੇ ਨੇ। ਸੋ ਅੱਜ ਦੀ ਡੇਟ ਦੇ ਵਿੱਚ ਜਦੋਂ ਕੌਂਸਲਰ ਚੋਣਾਂ ਨੇ ਔਰ ਇਹਨਾਂ ਕੌਂਸਲਰ ਚੋਣਾਂ 'ਚ ਆਪ ਨੇ ਮੁੱਦਾ ਬਣਾ ਦਿੱਤਾ ਹੈ ਕਿ ਉਹ ਆਉਣ ਵਾਲੇ ਦਿਨਾਂ 'ਚ Jalandhar ਦਾ ਮੇਅਰ ਬਣਦੇ ਹੀ ਸੌ ਬੱਸਾਂ ਚਲਾ ਦੇਗੀ ਔਰ ਪੂਰੇ ਕਾਰਪੋਰੇਸ਼ਨ ਦੇ ਸ਼ਹਿਰ ਨੂੰ ਕਵਰ ਕਰੇਗੀ। ਸੋ ਕੁੱਲ ਮਿਲਾ ਕੇ auto ਵਾਲਿਆਂ ਦੀ ਕਮਾਈ ਦੇ ਉੱਤੇ ਕੈਂਚੀ ਚੱਲਣ ਦੇ ਦਿਨ ਆਉਣ ਵਾਲੇ ਨੇ ਔਰ ਲੋਕਾਂ ਨੂੰ ਸੜਕ ਦੇ ਉੱਤੇ ਆਟੋਆਂ ਤੋਂ ਜੇ ਕੋਈ ਪਰੇਸ਼ਾਨੀ ਹੁੰਦੀ ਹੈ ਤੇ ਉਹ ਵੀ ਸ਼ਾਇਦ ਘਟ ਜਾਏਗੀ, ਕਿਉਂਕਿ ਸੜਕ ਤੇ ਬੱਸਾਂ ਚੱਲਣਗੀਆਂ। ਪਰ ਦੂਸਰੇ ਪਾਸੇ ਸੜਕਾਂ ਦੇ ਉੱਤੇ ਜੇ ਬੱਸਾਂ ਚੱਲਣਗੀਆਂ ਤੇ ਟ੍ਰੈਫਿਕ ਵੀ ਸਮੂਥ ਹੋਏਗਾ। ਇਹ ਅਸੀਂ ਨਹੀਂ ਕਹਿ ਰਹੇ, ਅਮਨ ਅਰੋੜਾ ਕਹਿ ਰਹੇ ਨੇ, ਕਿਉਂਕਿ Jalandhar ਦੀਆਂ ਤੰਗ ਸੜਕਾਂ ਦੇ ਉੱਤੇ ਬੱਸਾਂ ਨੂੰ ਚਲਾਉਣਾ ਹੈ ਤੇ ਟ੍ਰੈਫਿਕ ਸਮੂਥ ਕਰਨਾ ਵੀ ਇੱਕ ਵੱਡੀ ਚੁਣੌਤੀ ਹੋਏਗੀ, ਕਿਉਂਕਿ ਆਟੋਆਂ ਦੀ ਜਗ੍ਹਾ ਅੱਜ ਕੱਲ੍ਹ ਈ ਆਟੋ ਚੱਲਣ ਲੱਗ ਪਏ ਨੇ ਤੇ ਇਹ ਘੱਟ ਜਗ੍ਹਾ ਵੀ ਘੇਰਦੇ ਨੇ ਔਰ ਪ੍ਰਦੂਸ਼ਣ ਵੀ ਨਹੀਂ ਕਰਦੇ। ਪਰ ਜੇਕਰ Jalandhar ਦੇ ਵਿੱਚ ਬੱਸਾਂ ਚੱਲ ਪਈਆਂ ਤੇ ਇਹਨਾਂ ਦੀ ਕਮਾਈ ਦੇ ਉੱਤੇ ਕੈਂਚੀ ਚੱਲਣੀ ਲਾਜ਼ਮੀ ਹੈ, ਲਾਜ਼ਮੀ ਹੈ, ਲਾਜ਼ਮੀ ਹੈ। ਫਿਲਹਾਲ ਤੁਸੀਂ ਆਪ ਹੀ ਦੇਖ ਲਵੋ ਅਮਨ ਅਰੋੜਾ ਦਾ ਪੂਰਾ ਬਿਆਨ, ਕੀ ਕਹਿ ਰਹੇ ਨੇ, ਕਿਵੇਂ ਉਹ ਇਸ ਗੱਲ ਨੂੰ ਲਾਗੂ ਕਰਨਗੇ, ਕਿਵੇਂ Jalandhar ਨੂੰ ਦੇਣਗੇ ਟਰਾਂਸਪੋਰਟੇਸ਼ਨ ਦਾ ਤੋਹਫਾ।
ਤੋਹਫਾ, ਤੋਹਫਾ।
ਔਰ ਮੈਂ ਜਲੰਧਰ ਦੇ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਜਦੋਂ ਜਿਸ ਦਿਨ ਜਲੰਧਰ ਦੇ ਲੋਕ ਅ, ਆਮ ਆਦਮੀ ਪਾਰਟੀ ਦੀ ਕਾਰਪੋਰੇਸ਼ਨ ਬਹੁਮਤ ਦੇ ਨਾਲ ਬਣਾ ਦੇਣਗੇ, ਮੇਅਰ ਬਣਾ ਦੇਣਗੇ, ਉਸ ਦਿਨ ਤੋਂ ਹੀ ਇਹਨਾਂ ਕੰਮਾਂ ਦੇ ਉੱਪਰ ਅ, ਕਾਰਪੋਰੇਸ਼ਨ, ਪਾਰਟੀ ਔਰ ਸਰਕਾਰ ਉਹਨੇ ਕੰਮ ਕਰਨਾ ਸ਼ੁਰੂ ਕਰ ਦੇਣਾ ਹੈ ਔਰ ਬੱਝਵੇਂ ਸਮੇਂ ਦੇ ਵਿੱਚ ਇਹ ਕੰਮ ਨੇ ਜਿਹੜੇ ਉਹ ਅਸੀਂ ਕੰਪਲੀਟ ਕਰਕੇ ਦਵਾਂਗੇ। ਸਾਰੇ ਦੇ ਸਾਰੇ ਕੰਮ ਨੇ ਜਿਹੜੇ ਉਹ ਪਬਲਿਕ ਓਰੀਐਂਟਡ ਔਰ ਪਬਲਿਕ ਸੈਂਟਰਿਕ ਕੰਮ ਨੇ, ਜਿਹੜੇ ਜਿਹੜੇ ਕਿ ਹਰ ਵਿਅਕਤੀ ਦੀ ਜ਼ਿੰਦਗੀ ਦੇ ਨਾਲ ਜ਼ਿੰਦਗੀ ਨੂੰ ਬਿਹਤਰ ਬਣਾਉਣ ਦੇ ਲਈ ਅ, ਇਹ ਕੰਮ ਨੇ ਜਿਹੜੇ, ਇਹ ਗਰੰਟੀਆਂ ਨੇ, ਉਹ ਸਮਰਪਿਤ ਨੇ। ਜਿਹਦੇ ਵਿੱਚੋਂ ਟੂ ਨੇਮ ਅ ਫਿਊ ਜੇ ਮੈਂ ਗੱਲ ਕਰਾਂ ਤਾਂ ਜਲੰਧਰ ਦੇ ਲਈ ਸਭ ਤੋਂ ਵੱਧ, ਕਿਉਂਕਿ ਜਲੰਧਰ ਬਹੁਤ ਅ, ਸੋਹਣਾ ਸ਼ਹਿਰ ਹੈ, ਬੜੀ ਪੋਪੂਲੇਸ਼ਨ ਵੀ ਵੱਧ ਚੁੱਕੀ ਹੈ ਔਰ ਵੱਧ ਰਹੀ ਵੀ ਹੈ। ਪਬਲਿਕ ਟਰਾਂਸਪੋਰਟੇਸ਼ਨ ਦੀ ਵੀ ਦਿੱਕਤ ਅ, ਦਿਨ ਪਰ ਦਿਨ ਵੱਧਦੀ ਜਾ ਰਹੀ ਹੈ ਔਰ ਨਾਲ ਨਾਲ ਪੋਲਿਊਸ਼ਨ ਦੀ ਵੀ ਦਿੱਕਤ ਹੈ ਜਿਹੜੀ ਉਹ ਵੱਧ ਰਹੀ ਹੈ ਪੂਰੇ ਓਵਰਆਲ ਸੁਸਾਇਟੀ ਦੇ ਵਿੱਚ ਹੀ। ਸੋ ਇਹਦੇ ਲਈ ਅ, ਸਭ ਤੋਂ ਪਹਿਲਾਂ ਸਾਡਾ ਪ੍ਰੋਜੈਕਟ ਹੋਏਗਾ ਕਿ ਸੌ ਇਲੈਕਟ੍ਰਿਕ ਬੱਸਸ ਨੇ ਜਿਹੜੀਆਂ ਵਿਦ ਚਾਰਜਿੰਗ ਸਟੇਸ਼ਨਸ ਔਰ ਡਿਪੂ, ਉਹ ਅ, ਜਲੰਧਰ ਕਾਰਪੋਰੇਸ਼ਨ ਦੇ ਵਿੱਚ ਚਲਾਈਆਂ ਜਾਣਗੀਆਂ ਵਿਦ ਪੂਰਾ ਵਿਦ ਕੰਪਲੀਟ ਇਨਫਰਾਸਟ੍ਰਕਚਰ, ਤਾਂ ਕਿ ਲੋਕਾਂ ਦੀ ਟਰਾਂਸਪੋਰਟੇਸ਼ਨ ਦੀ ਸਮੱਸਿਆ ਵੀ ਹੱਲ ਹੋ ਸਕੇ, ਟ੍ਰੈਫਿਕ ਦੀ ਸਮੱਸਿਆ ਵੀ ਹੱਲ ਹੋ ਸਕੇ ਔਰ ਪੋਲਿਊਸ਼ਨ ਤੇ ਵੀ ਕੰਟਰੋਲ ਹੈ ਜਿਹੜਾ ਉਹ ਪਾਇਆ ਜਾ ਸਕੇ। ਸੋ ਇਹਦੇ ਲਈ ਸੌ ਇਲੈਕਟ੍ਰਿਕ ਬੱਸਸ ਦੇ ਲਈ ਆਮ ਆਦਮੀ ਪਾਰਟੀ ਦੀ ਕਾਰਪੋਰੇਸ਼ਨ ਬ- ਬਣਨ ਦੇ ਉਪਰੰਤ ਅਸੀਂ ਵਚਨਬੱਧ ਹਾਂ।